ਦੇ ਵਿੱਚ rape and murder junior doctor ਦੇ ਨਾਲ ਜਿਸ ਬਰਬਰਤਾ ਦੇ ਨਾਲ ਹੋਇਆ, ਉਸ ਨੇ ਸਾਰੀ ਮਨੁੱਖਤਾ ਨੂੰ ਸ਼ਰਮਸਾਰ ਕੀਤਾ। ਔਰ ਖਾਸ ਤੌਰ ਤੇ ਉੱਥੋਂ ਦੀ ਗਵਰਨਮੈਂਟ, ਮਮਤਾ ਬੈਨਰਜੀ, ਜਿਹੜੇ ਕਿ ਖੁਦ ਇੱਕ ਫੀਮੇਲ ਨੇ, ਹੋਮ ਮਿਨਿਸਟਰ ਵੀ ਖੁਦ ਨੇ, ਹੈਲਥ ਮਿਨਿਸਟਰ ਵੀ ਖੁਦ ਨੇ। ਸੋ ਇੱਕ being female, powerful female, in spite of that ਜਿਹੜੀਆਂ ਉੱਥੋਂ ਦੀਆਂ ਲੇਡੀਜ਼ ਨੇ, ਮਹਿਲਾਵਾਂ ਨੇ, ਉਹ ਵੀ ਪੜ੍ਹੀਆਂ ਲਿਖੀਆਂ ਮਹਿਲਾਵਾਂ ਵੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੀਆਂ। ਔਰ ਜਿਸ ਬਰਬਰਤਾ ਦੇ ਨਾਲ, ਅ, ਜਿਸ ਦਰਿੰਦਗੀ ਦੇ ਨਾਲ ਉਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਉਹ ਵਾਕਿਆ ਹੀ ਅ, ਮਨੁੱਖਤਾ ਨੂੰ ਸ਼ਰਮਸਾਰ ਕਰ ਦੇਣ ਵਾਲੀ ਘਟਨਾ ਹੈ। ਔਰ ਖਾਸ ਤੌਰ ਤੇ ਅਜਿਹੇ ਕੇਸਾਂ ਦੇ ਵਿੱਚ ਜਿੱਥੇ ਫਾਸਟ ਟਰੈਕ ਜਿਹੜੇ ਕੋਰਟਸ ਦੇ ਵਿੱਚ ਟ੍ਰਾਇਲ ਹੋਣੇ ਚਾਹੀਦੇ ਔਰ ਸਖਤ ਤੋਂ ਸਖਤ ਸਜ਼ਾ ਜਿਹੜੀ ਹੈ ਉਹਨਾਂ ਨੂੰ ਮਿਲਣੀ ਚਾਹੀਦੀ ਹੈ। They should be hanged till death, ਜਿੰਨੇ ਵੀ ਅ, ਇਸ ਤਰ੍ਹਾਂ ਦੇ ਜਿਹੜੇ ਹਤਿਆਰੇ ਨੇ। ਔਰ ਦੂਸਰਾ ਸਭ ਤੋਂ ਵੱਡੀ ਗੱਲ ਹੈ ਕਿ ਇਸ ਤੋਂ ਅ, ਅੱਗੇ ਜਾਣ ਦੀ ਜ਼ਰੂਰਤ ਹੈ, ਇਸ ਤੋਂ ਅੱਗੇ ਜਾਣ ਦੀ ਜ਼ਰੂਰਤ ਹੈ ਕਿ ਦੇਸ਼ ਨੂੰ ਸਬਕ ਲੈਣ ਦੀ ਜ਼ਰੂਰਤ ਹੈ ਕਿ ਕਦ ਤੱਕ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਹੁੰਦੀਆਂ ਰਹਿਣਗੀਆਂ। ਆ ਉਸ ਘਟਨਾ ਤੋਂ ਸਬਕ ਲੈ ਕੇ ਸਾਰੀਆਂ ਗਵਰਨਮੈਂਟਸ ਨੂੰ, ਈਵਨ ਯੂਨੀਅਨ ਹੋਮ ਮਿਨਿਸਟਰੀ ਨੂੰ ਅ, ਸਬਕ ਲੈਣ ਦੀ ਜ਼ਰੂਰਤ ਹੈ। ਉਹਨਾਂ ਨੂੰ ਜਿਹੜੀਆਂ ਟੀਮਸ ਹੈ ਉਹ ਗਠਿਤ ਕਰਨੀਆਂ ਚਾਹੀਦੀਆਂ ਔਰ ਸਟੇਟ ਗਵਰਨਮੈਂਟਸ ਨੂੰ, ਜਿਸ ਤਰ੍ਹਾਂ ਡਾਕਟਰ ਬਲਵੀਰ ਵੀ ਦੱਸ ਰਹੇ ਸੀ ਕਿ ਅਸੀਂ ਜਿਹੜੇ ਰਿਵਿਊ ਟੀਮਸ ਬਣਾਵਾਂਗੇ ਔਰ ਜਿੰਨੇ ਵੀ ਸਾਡੇ ਸਿਵਲ ਹਸਪੀਟਲਸ ਨੇ ਜਾਂ ਮੈਡੀਕਲ ਕਾਲਜ ਨੇ, ਮੈਡੀਕਲ ਕਾਲਜ ਹਸਪੀਟਲ ਨੇ, ਉੱਥੇ ਸਾਡੀ ਇਹ ਕੋਸ਼ਿਸ਼ ਰਹੇਗੀ ਕਿ ਉੱਥੇ ਅ, ਜਿਹੜੇ ਸਿਕਿਉਰਿਟੀ ਅਰੇਂਜਮੈਂਟਸ ਆ ਉਹ ਵਧੀਆ ਕੀਤੇ ਜਾਣ, ਉਹ ਟਾਈਟ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਜਾਣ। ਜਿਸ ਤਰ੍ਹਾਂ ਐਸਐਮਓ ਸਾਹਿਬ ਡਾਕਟਰ ਸਵਾਤੀ ਜੀ ਵੀ ਦੱਸ ਰਹੇ ਸੀ, ਡਾਕਟਰ ਪਵਨ ਜੀ ਸਾਡੇ ਸਿਵਲ ਸਰਜਨ ਸਾਹਿਬ, ਉਹ ਵੀ ਨਾਲ ਬੈਠੇ ਨੇ, ਉਹ ਦੱਸ ਰਹੇ ਸੀ ਕਿ ਇੱਥੇ ਅ, ਜਿਸ ਤਰ੍ਹਾਂ ਛੇ ਸਿਕਿਉਰਿਟੀ ਪਰਸਨ, ਜਿਹੜੇ ਛੇ ਜਿਹੜੇ ਸਾਡੇ ਪੁਲਿਸ ਦੇ ਮੁਲਾਜ਼ਮ ਨੇ, ਉਹ ਛੇ ਅਸੀਂ ਇੰਪਲੋਏ ਕੀਤੇ ਆ, ਪਰ ਉਹ ਪ੍ਰੈਕਟੀਕਲੀ ਅਸੀਂ ਇੱਕ ਤਾਂ ਉਹਨੂੰ ਦੇਖਾਂਗੇ ਕਿ ਉਹ ਛੇ ਦੇ ਛੇ ਇੱਥੇ ਮੌਜੂਦ ਰਹਿਣ ਔਰ ਸਾਡੀ ਕੋਸ਼ਿਸ਼ ਇਹ ਵੀ ਰਹੇਗੀ ਕਿ ਇੱਥੇ ਚੌਕੀ ਬਣਾਈ ਜਾਵੇ ਤਾਂ ਕਿ ਸਾਡੇ ਡਾਕਟਰਸ ਨੂੰ, ਖਾਸ ਤੌਰ ਤੇ ਫੀਮੇਲ ਡਾਕਟਰਸ ਨੂੰ, ਈਵਨ ਨਰਸਸ ਨੂੰ, ਫੀਮੇਲ ਸਟਾਫ ਨੂੰ ਜਾਂ ਲੇਡੀਜ਼ ਜਿੰਨੀਆਂ ਵੀ ਇੱਥੇ ਲੇਡੀ ਪੇਸ਼ੈਂਟਸ ਵੀ ਆਉਂਦੇ, ਬੱਚੀਆਂ ਵੀ ਆਉਂਦੀਆਂ ਨੇ, ਉਹਨਾਂ ਨੂੰ ਇੱਥੇ ਕੰਮ ਕਰਨਾ, ਇੱਥੇ ਆ ਕੇ ਦਿਖਾਣਾ ਜਿਹੜਾ ਉਹ ਸੇਫ ਮਹਿਸੂਸ ਹੋ ਸਕੇ। ਸਾਡਾ ਮੇਨ ਜਿਹੜਾ ਅੱਜ ਦਾ ਏਜੰਡਾ ਜਿਹੜਾ ਉਹ ਇਹ ਸੀ।
एसएसपी साहब ने बोला था चौकी बना दिया गया है यहाँ पर, क्या चौकी बन गया यहाँ पे?
अ, मुझे उसकी अभी तो नॉलेज नहीं है, तो उनके साथ बात करके अगर नहीं भी बना है, कुछ रहता भी हुआ तो उसको हम कर दें। चौकी बनाना तो बड़ी बात नहीं है, जब छह लोग अपॉइंट कर दिए तो that is more than a चौकी।
ਸਰ, ਕੀ ਛੇ ਲੋਕਾਂ ਦੇ ਨਾਲ ਹਸਪੀਟਲ ਸੇਫ ਹੈ? ਕਿਉਂਕਿ ਉਹ ਅਹ, ਜਿਹੜੀ ਨਸ਼ੇ ਵਾਲੀ ਛੁਡਾਊ ਕੇਂਦਰ ਹੈ, ਉਹ ਵੀ ਇਹਦੇ ਅੰਦਰ ਹੀ ਹੈ। ਉਹਦੇ ਲਈ ਦਵਾਈ ਲੈਣ ਵੀ ਆਉਂਦੇ ਨੇ, ਕਾਫੀ ਇੰਜੈਕਸ਼ਨ ਵਗੈਰਾ ਇੱਥੇ ਅੰਦਰ ਮਿਲਦੇ।
ਜੀ ਜੀ
ਕੀ ਮੁਲਾਜ਼ਮਾਂ ਦੇ ਨਾਲ ਸੇਫ ਹੈ hospital?
As he as S M O Sahib is telling, ਦੱਸ ਰਹੇ ਨੇ ਕਿ ਇੱਥੇ ਕੈਮਰੇ ਜਿਹੜੇ ਆ, ਇੱਕ ਤਾਂ ਸੀਸੀਟੀਵੀ ਫੁਟੇਜ ਜਿਹੜੀ ਕਾਫੀ ਹਸਪੀਟਲ ਦੇ ਵਿੱਚ ਮਜ਼ਬੂਤ ਹੈ। ਬਾਕੀ ਜਿਹੜੇ ਇੱਥੋਂ ਦੇ ਅੰਦਰ ਇੰਟਰਨਲ ਜਿਹੜੇ ਸ- ਅਹ, ਅਹ, ਕੰਮ ਕਰਦੇ ਨੇ, ਸਵੀਪਰਸ ਨੇ, ਮੇਲ ਸਟਾਫ ਨੇ, ਉਹਨਾਂ ਨੂੰ ਵੀ ਮੈਂ ਸਮਝਦਾ ਕਿ ਸੈਂਸਿਟਾਈਜ਼ ਕਰਨਾ ਚਾਹੀਦਾ। ਜਿੱਥੇ ਵੀ ਕੋਈ ਇਸ ਤਰ੍ਹਾਂ ਦੀ ਤੁਹਾਨੂੰ ਲੱਗਦਾ ਕਿ ਕੋਈ ਡਾਊਟਫੁਲ ਹੈ, ਉੱਥੇ ਅਹ, ਉਹਨਾਂ ਨੂੰ ਇਮੀਡੀਏਟਲੀ ਐਸਐਮਓ ਨੂੰ ਰਿਪੋਰਟ ਕਰਨਾ ਚਾਹੀਦਾ। ਔਰ ਜੇ ਛੇ ਘੱਟ ਹੋਏ ਤੇ ਅਸੀਂ ਹੋਰ ਵੀ ਜਿਹੜੇ ਅਹ, ਨਾਲ ਉਹਨਾਂ ਦੇ ਅਪਾਇੰਟ ਕਰਾਂਗੇ, ਕੋਈ ਐਸੀ ਗੱਲ ਨਹੀਂ, ਕਿਉਂਕਿ ਸਾਡਾ ਮਕਸਦ ਇਹ ਹੈ ਵੀ ਅ, ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਉਹ ਦੇਸ਼ ਦੇ ਵਿੱਚ ਨਾ ਹੋਣ, ਸਟੇਟ ਦੇ ਵਿੱਚ ਨਾ ਹੋਣ।
ਸਰ, ਜਿਹੜਾ ਇੱਥੇ ਨਸ਼ਾ ਛੁਡਾਊ ਕੇਂਦਰ, ਉੱਥੇ ਬੈੱਡ ਤਾਂ ਸਿਰਫ ਦਸ ਆ, ਜਿਹੜੇ ਪੇਸ਼ੈਂਟ ਆ ਉਹ ਤੀਹ ਆ।
ज़्यादा है।
ਆ ਵੈਸੇ ਮੈਂ ਹਾਂ, ਮੈਂ ਤੁਹਾਨੂੰ ਇਹ ਦੱਸ ਮੈਂ ਤੁਹਾਨੂੰ ਪਹਿਲਾਂ ਤਾਂ ਇਹ ਦੱਸਣਾ ਚਾਹੁੰਦਾ ਕਿ ਅ, ਜਿਹੜੇ ਇੱਥੇ ਸਾਈਕੈਟ੍ਰਿਸਟ ਨੇ, ਸਿਵਲ ਹਸਪੀਟਲ ਹੁਸ਼ਿਆਰਪੁਰ ਦਾ ਇੱਕ ਐਸਾ ਹਸਪੀਟਲ ਹੈ ਜਿੱਥੇ ਸਾਰੇ ਹਸਪੀਟਲਸ ਨਾਲੋਂ ਮੈਂ ਕਹਿੰਦਾ ਫਿਰ ਵੀ ਬੈਟਰ ਕੰਮ ਹੋ ਰਿਹਾ, ਕਾਫੀ ਜ਼ਿਆਦਾ ਬੈਟਰ ਕੰਮ ਹੋ ਰਿਹਾ।
ਪੇਸ਼ੈਂਟ ਤੀਹ ਤੋਂ ਵੀ ਜ਼ਿਆਦਾ ਹੈ।
ਔਰ ਜਿਸ ਤੱਕ ਜਿੱਥੇ ਤੱਕ ਬੈੱਡ ਇਨਕਰੀਜ਼ ਕਰਨ ਦੀ ਗੱਲ ਹੈ, that is under consideration, that is on agenda. ਉਹ ਵੀ ਆਪਾਂ ਜਲਦੀ ਉਹਨੂੰ ਇੰਪਲੀਮੈਂਟ ਕਰਾਂਗੇ।
ਸਰ, ਲੱਗਦਾ ਨਹੀਂ ਕਿ ਨਸ਼ਾ ਛੁਡਾਊ ਕੇਂਦਰ ਸਿਵਲ ਹਸਪੀਟਲ ਤੋਂ ਬਾਹਰ ਲੈ ਕੇ ਜਾਣਾ ਚਾਹੀਦਾ, ਕਿਉਂਕਿ ਜੇਕਰ ਫਤਿਹਗੜ੍ਹ ਦੇਖਿਆ ਜਾਵੇ ਤਾਂ ਪ੍ਰਾਈਵੇਟ ਹੈ।
ਹਾਂ, ਇਸ ਦੇ ਨਾਲ ਤਾਂ ਦੇਖੋ, he is the competent authority, S M O ਸਾਹਿਬ ਬੈਠੇ ਨੇ। ਜਦੋਂ ਇਹ ਅਲਾਰਮ ਰੇਜ਼ ਕਰਨਗੇ, ਜਦੋਂ ਕਹਿਣਗੇ, ਤੇ ਗਵਰਨਮੈਂਟ ਜਿਹੜੀ ਉਹਦੇ ਅਕੋਰਡਿੰਗਲੀ ਐਕਟ ਕਰੇਗੀ।
ਰੈਪਿਡ ਰਿਸਪੌਂਸ ਟੀਮ ਬਣ ਗਈ ਹੋਈ ਹੈ ਹਸਪੀਟਲ।